ਇੱਧਰ ਵੀ ਟਰੈਕਟਰ ਦਾ ਪੂਰਾ ਸਟਾਕ ਖੜਾ ਜੀ। 35 ਖੜਾ, 50 50 ਡੀ ਖੜਾ, 265 ਇਹ ਵੀ ਜਮਾ ਨਵਾਂ, 855 3 ਸਪੀਡ ਦੇ ਵਿੱਚ, 969 ਅਰਜਨ, 555 3630, ਜੌਂਡੀਅਰ 5405 ਤੇ ਅੱਗੇ 475। ਨਾਲ ਦੇ ਟਾਇਰ ਆ ਬਾਈ ਤਕਰੀਬਨ, ਠੀਕ ਹੈ ਜੀ, 85 90 ਪੈਸੇ ਟਾਇਰ ਆ। ਵੇਟ ਵਗੈਰਾ ਅਸੈਸਰੀ ਸਾਰੀ ਲੱਗੀ ਵੀ ਆ, ਸਿਸਟਮ ਵਗੈਰਾ ਵੀ ਨਾਲ ਆ ਟਰੈਕਟਰ ਦੇ। ਇਹ ਵੀ ਜਾਂਦਾ ਟਰੈਕਟਰ ਖੜਦਾ ਵੀ ਹੈ ਨਹੀਂ, ਸੈਂਟਰ ਗੇਅਰ ਵਾਲਾ ਹੈ ਜੀ ਤੇ ਟਰੈਕਟਰ ਪੂਰਾ ਇਹ ਵੀ ਸਾਫ਼ ਹੈ। ਬਾਈ ਮਾਡਲ ਕਿਹੜਾ ਜੀ ਇਹ?
2020 ਹੈ ਵੀਰੇ।
2020 ਮਾਡਲ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਜਿਵੇਂ ਕਿ ਤੁਸੀਂ ਦੇਖ ਕੇ ਆਈਡੀਆ ਲਾ ਲਿਆ ਹੋਣਾ ਵੀ ਆਪਾਂ ਕਿੱਥੇ ਪਹੁੰਚੇ ਹੋਏ ਆ। ਸਮਰਾਲੇ ਆਏ ਵੇ ਬਾਈ ਗਿੱਲ ਕਲੇਰ ਵਾਲਿਆਂ ਦੇ ਲੱਕੀ ਬਾਈ ਇਹਨਾਂ ਕੋਲ। ਇੱਧਰ ਆਪਾਂ ਆਏ ਸੀ ਕੋਈ ਟਰੈਕਟਰ ਟੂਟਰ ਦੇਖਣ ਬਾਈ, ਤੇ ਬਾਈ ਇਹਨਾਂ ਕੋਲ ਆ ਗਏ, ਮਾਮਾ ਵੀ ਨਾਲੇ ਆਇਆ ਹੋਇਆ। ਤੇ ਆਪਾਂ ਤੁਹਾਨੂੰ ਸਾਰੇ ਟਰੈਕਟਰ ਜਿੰਨੇ ਤੇ ਬਾਈ ਨਾਲ ਮਿਲਾਉਂਦੇ ਆ ਜੀ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ?
ਹੋਰ ਠੀਕ ਠਾਕ, ਬਹੁਤ ਵਧੀਆ ਜੀ।
ਠੀਕ ਹੋ?
ਹੋਰ ਮਾਮਾ ਜੀ?
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਮਾਮਾ ਮੈਂ ਨਾ ਇਹਦੇ ਵਿਆਹ ਤੇ ਆਇਆ ਹੈਂ,
ਨਹੀਂ, ਉਹ ਵਿਆਹ ਨੂੰ ਨਹੀਂ ਆਇਆ।
ਇਹ ਤਾਂ ਵੀਰੇ ਅੱਜ ਕੋਈ ਕੰਮ ਕਰਦਾ ਵੀਰ ਉਧਰ ਦਾ, ਉਹ ਕਰਕੇ ਆ ਗਿਆ ਉਰੇ ਨੂੰ।
ਤਾਂ ਤੁਸੀਂ ਪਤਾ ਹੀ ਜੀ ਪਾ। ਅੱਛਾ ਜੀ।
ਟਾਈਮ ਤਾਂ ਮੇਰੇ ਨਾਲ ਲਾਇਆ ਉਹਦੇ ਨੇ।
ਨਹੀਂ ਆਇਆ ਤਾਂ ਮੈਂ ਵੀ ਨਾਲੇ ਆ, ਚਲੋ ਇਹਨਾਂ ਦੇ।
ਆਦਾ ਤੁਸੀਂ ਤੇਰੀ ਮਾਮੀ ਨਾਲ ਜੋਤ ਨੂੰ ਲਿਆਂਦੀ ਸੀ, ਉਹਦਾ ਨਾਂ ਫਿੱਟ ਕਰਦੇ ਆਪਣਾ ਨੰਬਰ ਲੱਗ ਗਿਆ।
ਹਾਂ ਜੀ ਬਾਈ, ਮਾਮੇ ਦੀ ਪੂਰੀ ਚੜਾਈ ਆ ਹੁਣ ਨੈੱਟ ਤੇ, ਨੈੱਟ ਤੇ ਪੂਰਾ ਛਾਇਆ ਹੋਇਆ ਮਾਮਾ ਸਾਡਾ ਹੈ ਜੀ।
ਹਾਂ, ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ ਵੀਰੇ।
ਹਾਂ ਤੇ ਬਾਈ ਟਰੈਕਟਰ ਆਏ ਹੋਏ ਆ, ਆਪਾਂ ਤੁਹਾਨੂੰ ਟਰੈਕਟਰਾਂ ਬਾਰੇ ਮੋਟੀ ਮੋਟੀ ਜਿਹਾ ਲੱਕੀ ਬਾਈ 10-12 ਮਿੰਟ ਦੀ ਵੀਡੀਓ ਬਣਾਉਣੀ ਆਪਾਂ ਨੇ, ਯਾਨੀ ਕਿ ਆਪਾਂ ਨੇ ਇੱਕ ਵਾਰ ਆਲੀ ਇੱਦਾਂ ਸਾਰੇ ਦੱਸ ਦੇਣੇ ਆ ਜੀ।
ਹਾਂਜੀ ਹਾਂਜੀ ਵੀਰੇ, ਓਕੇ ਵੀਰੇ, ਓਕੇ।
ਤੇ ਪਹਿਲਾਂ ਆਪਾਂ ਦੱਸ ਦਈਏ 5630 ਬਾਰੇ ਜੀ। ਤੇ ਬਾਈ ਇੱਕ ਟਰੈਕਟਰ ਆ ਖੜਾ 5630, ਇਹਦੇ ਬਾਰੇ ਲੈਣੇ ਜਾਣਕਾਰੀ। ਬਾਈ ਇਹਦਾ ਦੱਸਿਓ ਜੀ ਮਾਡਲ ਮੂਡਲ।
ਇਹ 2021 ਮਾਡਲ ਆ ਵੀਰੇ, 21 ਮਾਡਲ ਆ, ਹਾਂਜੀ ਹਾਂਜੀ।
21 ਮਾਡਲ ਹੈ, ਠੀਕ ਹੈ ਜੀ, ਓਕੇ ਜੀ। ਤੇ ਲੋ ਜੀ ਬਾਈ ਕੰਡੀਸ਼ਨ, ਨਾਲ ਦੇ ਟਾਇਰ ਆ ਬਾਈ ਤਕਰੀਬਨ, ਠੀਕ ਹੈ ਜੀ, 85 90 ਪੈਸੇ ਟਾਇਰ ਆ।
ਨਾਲ ਦੇ ਟਾਇਰ ਆ ਵੀਰੇ। ਹਾਂ
ਵੇਟ ਵਗੈਰਾ ਅਸੈਸਰੀ ਸਾਰੀ ਲੱਗੀ ਵੀ ਆ, ਸਿਸਟਮ ਵਗੈਰਾ ਵੀ ਨਾਲ ਆ ਟਰੈਕਟਰ ਦੇ। ਤੇ ਬਾਕੀ ਇਹਦਾ ਜਿਹੜਾ ਵੀ ਰੇਟ ਰੂਟ ਦੀ ਗੱਲ ਹੋਈ ਉਹ ਬਾਈ ਨਾਲ ਤੁਸੀਂ ਫੋਨ 'ਤੇ ਗੱਲ ਕਰਨੀ ਆ। ਤੇ ਬਾਈ ਅੰਦਰਲੀ ਵੀ ਦਿਖਾ ਦਈਏ ਸਾਰੀ। ਤੇ ਬਾਈ ਕਾਹ ਖੜਾ ਆਪਣੇ ਕੋਲ DI 50 RX। ਕੀ ਬਾਈ ਇਹਦਾ ਦੱਸਿਓ ਮਾਡਲ ਰੇਟ।
ਵੀਰੇ, ਮਾਡਲ ਤਾਂ 2020 ਆ, ਕੰਡੀਸ਼ਨ ਪਰ 2024 ਵਰਗੀ ਆ।
2020 ਮਾਡਲ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਕੀ ਜੇ ਬਾਈ ਹੈਗੀ ਆ ਟਰੈਕਟਰ ਨਵਾਂ ਹੈ ਜਮਾਂ ਹੀ।
ਨਾਲ ਦੇ,
ਯਾਰ ਨਾਲ ਦੇ ਪੁੱਤ ਚਾਰੇ।
ਹਾਂ ਟਾਇਰ ਨਾਲ ਦੇ ਆ ਬਾਈ, 80 ਪੈਸੇ ਹੋਣਗੇ ਟਾਇਰ, ਹਜੇ ਆ ਵੀ ਨਹੀਂ ਮਿਟਿਆ ਬਾਈ।
ਹਾਂ ਨਾਲੇ ਟਾਇਰ।
MRF ਦੇਖ ਲਓ, MRF ਖੜਾ। ਤੇ ਅੱਗੇ 735 ਆ ਗਿਆ ਬਾਈ, ਇਹ ਵੀ ਟਰੈਕਟਰ ਜਮਾਂ ਸ਼ੋਰੂਮ ਕੰਡੀਸ਼ਨ ਦਾ ਹੀ ਆ। ਲੱਕੇ ਬਾਈ ਆਹ ਮਾਡਲ
ਇਹ ਵੀਰੇ 2024 ਮਾਡਲ ਆ, 3-400 ਘੰਟਾ ਚੱਲਿਆ।
24 ਮਾਡਲ ਆ, ਠੀਕ ਆ, 300-400 ਘੰਟੇ,
ਇਹ ਜਿਹੜਾ ਨਵਾਂ ਮਾਡਲ ਆਇਆ ਉਹ ਆ ਵੀਰੇ 42 HP ਚ ਆਇਆ ਇਹ।
ਠੀਕ ਹੈ। ਅੱਛਾ 42 HP ਤੇ ਪਾਵਰ ਵੱਧ ਆ,
ਹਾਂ, ਇਹ ਵੀਰੇ ਡਬਲ ਕਲੱਚ ਆ ਤੇ ਡਬਲ ਡਿਸਟ੍ਰੀਬਿਊਟਰ ਆ।
ਠੀਕ ਆ ਜੀ। ਡਬਲ ਕਲੱਚ ਹੈ ਜੀ, ਡਬਲ ਡਿਸਟ੍ਰੀਬਿਊਟਰ ਚ ਹੈ, ਟਰੈਕਟਰ ਜਮਾਂ ਨਵਾਂ ਹੈ, PB 10 number ਹੈ ਲੁਧਿਆਣੇ ਦਾ। ਤੇ ਆਹ ਦੇਖੋ ਡਿਸਟ੍ਰੀਬਿਊਟਰ ਵਗੈਰਾ ਲੱਗਿਆ ਵਾ। ਬਾਈ ਕਹਿੰਦਾ ਇਹ 42 HP category ਦੇ ਵਿੱਚ ਟਰੈਕਟਰ ਹੈ ਜੀ। ਤੇ ਸਵਰਾਜ 735 ਦੇਖ ਲਓ ਬਾਈ ਚੰਗੀ ਤਰ੍ਹਾਂ, ਜਿੰਨਾ ਹੋ ਸਕਦਾ ਆਪਾਂ ਤੁਹਾਨੂੰ ਦਿਖਾ ਦੇਣਾ ਮੋਟਾ ਮੋਟਾ। ਲਓ ਜੀ ਕਰ ਲਓ ਕੰਡੀਸ਼ਨ ਚੈੱਕ, ਟਰੈਕਟਰ ਤਾਂ ਜਮਾਂ ਸ਼ੋਰੂਮ ਹੀ ਪਿਆ ਜੀ। ਬਾਕੀ ਅੰਦਰ ਆ ਜਾਓ ਬਾਈ, ਅੰਦਰ ਖੜੇ ਆ ਟਰੈਕਟਰ। ਤੇ ਕੀ ਬਾਈ ਆ ਜਾਓ ਮਾੜਾ ਜਿਹਾ, ਦੱਸ ਦਿਓ ਮੋਟਾ ਮੋਟਾ ਇੱਕ ਵਾਰ।
ਇਹ ਵਿਕ ਗਿਆ 572 ਵੀਰੇ।
ਇਹ ਬਾਈ ਵਿਕ ਗਿਆ ਪਿਆ। ਅੱਗੇ ਹੈਗਾ ਫਾਰਮ ਟਰੈਕ 35 ਹੈ ਜੀ, ਇਹਦਾ ਬਾਈ ਮਾਡਲ?
ਮਾਡਲ 2005 ਵੀਰੇ।
2005 ਮਾਡਲ ਹੈ।
ਹਾਂਜੀ ਹਾਂਜੀ।
ਕੰਡੀਸ਼ਨ ਬਾਈ ਤੁਹਾਡੇ ਸਾਹਮਣੇ ਆ, ਟਾਇਰ ਹੈਗੇ ਤਕਰੀਬਨ ਅੱਧੇ ਕੁ ਚਾਰੇ, ਠੀਕ ਆ। ਟਰੈਕਟਰ ਪੂਰਾ ਘੈਂਟ ਆ, ਕਰ ਲਓ ਚੈੱਕ। ਅੱਗੇ ਜੀ 575 ਹੈ। ਲੱਕੀ ਬਾਈ, ਇਹਦਾ ਦੱਸਿਓ 575 ਦੇ।
ਇਹ 16 ਮਾਡਲ ਆ ਵੀਰੇ।
16 ਮਾਡਲ ਆ ਇਹ ਬਾਈ, 2016 ਮਾਡਲ ਹੈ, ਠੀਕ ਹੈ ਜੀ। ਬਾਕੀ ਦੇਖ ਲਓ। ਤੇ ਲੱਕੀ ਬਾਈ, ਇਦਾਂ ਟਰੈਕਟਰ ਓਰੀਜਨਲ ਕਿ ਹੈਗੀ ਮਾੜੀ ਮੋਟੀ ਟੱਚਿੰਗ ਜਿਹਨੂੰ ਹੋਈ, ਮਾੜੀ ਮੋਟੀ ਦੱਸ ਦਿਓ।
ਵੀਰੇ, ਇਹਨੂੰ ਮਾੜੀ ਮੋਟੀ ਟੱਚ ਵੀ ਹੈਗੀ ਆ।
ਇਹਨੂੰ ਹੈਗੀ ਆ ਜੀ, ਠੀਕ ਆ।
ਹੈਗੀ ਆ ਮਾੜੀ ਮੋਟੀ, ਪਹਿਲਾਂ ਹੀ ਆ ਵੀਰੇ।
ਬਾਕੀ ਹੋਰ ਜਿਹਨੂੰ ਹੋਈ ਮਾੜਾ ਮੋਟਾ ਦੱਸ ਦਿਓ, ਕਿਉਂਕਿ ਆਪਣੇ ਬਹੁਤ ਬੰਦੇ ਕਈ ਵਾਰ ਆਪਣੇ ਖਾਸ ਬੰਦੇ ਦੂਰੋਂ ਆ ਜਾਂਦੇ ਨੇ।
ਹਾਂ, ਦੱਸੂ ਵੀਰੇ, ਕੋਈ ਚੱਕਰ ਹੀ ਨਹੀਂ। ਮੈਂ ਕਹਿੰਦਾ ਚਿੰਤਾ ਹੀ ਨਾ ਕਰ ਯਾਰ ਵੀਰੇ।
ਠੀਕ ਆ ਬਾਈ, ਠੀਕ ਆ। ਲੈ ਜੀ ਬਾਈ, ਉਹਦੇ ਬਾਅਦ ਆ ਗਿਆ ਜੀ 5050 D, 2017 model.
ਇਹ 17 ਮਾਡਲ ਵੀਰੇ 50। ਹਾਂਜੀ।
ਕਰ ਲਓ ਜੀ ਕੰਡੀਸ਼ਨ ਚੈੱਕ। ਟਾਇਰ ਅੱਧੇ ਕੁ ਬਾਈ ਤਕਰੀਬਨ। ਬਾਈ, ਟਾਇਰ ਨਾਲ ਦੇ ਹੋਣਗੇ?
ਨਹੀਂ ਵੀਰੇ, ਦੁਬਾਰਾ ਦੇ ਨੇ।
ਠੀਕ ਆ, ਦੁਬਾਰਾ ਦੇ ਟਾਇਰ ਨੇ ਬਾਈ। ਬਾਈ, ਓਰੀਜਨਲ ਆ ਸਾਰਾ ਹੀ?
ਨਹੀਂ ਵੀਰੇ, ਮਾੜੀ ਮੋਟੀ ਟੱਚਿੰਗ ਹੈਗੀ ਆ।
ਠੀਕ ਆ, ਇਹਨੂੰ ਬਾਈ ਮਾੜੀ ਮੋਟੀ ਬਾਈ ਕਹਿੰਦਾ ਹੈਗੀ ਆ ਟੱਚਿੰਗ।
ਹਾਂਜੀ ਹਾਂਜੀ।
ਤੇ ਬਾਕੀ ਰੇਟ ਦਾ ਆਪਾਂ ਨੇ ਬਾਈ ਫੇਰ ਦੱਸਿਆ, ਚਲੋ ਬਾਕੀ ਹਰੇਕ ਦਾ ਆਪਣਾ ਆਪਣਾ ਹਿਸਾਬ ਤੋਂ। ਬਾਈ ਕਹਿੰਦਾ ਵੀ ਰੇਟ ਆਪਾਂ ਜਿਹਨੇ ਵੀ ਪੁੱਛਣਾ ਤਾਂ ਆਪਣੇ ਨਾਲ ਫੋਨ ਤੇ ਡਿਸਕਸ ਕਰਿਓ। ਤੇ ਅੱਗੇ ਹੈਗਾ DI 60 RX ਬਾਈ, 3 ਸਪੀਡ ਵਾਲਾ ਜੀ ਇਹ?
3 ਸਪੀਡ ਵੀਰੇ, ਚੇਂਜਰ ਗੇਅਰ ਆ।
ਚੇਂਜਰ ਗੇਅਰ ਵਾਲਾ ਜੀ। ਤੇ ਮਾਡਲ ਬਾਈ ਜੀ?
ਮਾਡਲ 23 ਵੀਰੇ।
2023 ਮਾਡਲ ਹੈ ਜੀ। ਟਾਇਰ ਹੋਣਗੇ ਬਾਈ ਤਕਰੀਬਨ 85 ਪੈਸੇ, 85 90 ਪੈਸੇ ਟਾਇਰ ਖੜੇ ਆ। 2023 ਮਾਡਲ ਹੈ, DI 60 RX show ਦੇ ਵਿੱਚ। ਬਾਈ, ਤੁਹਾਡੇ ਏਰੀਏ 'ਚ ਜ਼ਿਆਦਾ ਸ਼ੋਅ ਆਹ ਚੱਲਦੀ ਆ। ਸਾਡੇ ਰੋਪੜ DI ਵਿਕਦੀ ਆ।
ਹਾਂਜੀ ਵੀਰੇ, ਸਾਡੇ RX, ਹਾਂ, ਤੁਹਾਡੇ ਰੋਪੜ DI ਚੱਲਦੀ।
ਸਾਡੇ ਏਜੰਸੀ 'ਚ ਮੈਂ ਕਹਿੰਦਾ ਟਰੈਕਟਰ ਵੀ ਨਹੀਂ ਹੋਣਾ RX ਖੜਾ ਕੋਈ।
ਅੱਛਾ ਜੀ।
ਹਾਂਜੀ, ਤੁਹਾਡੇ ਤਾਂ ਖੰਨੇ ਏਰੀਏ 'ਚ ਆਹੀ ਵਿਕਦਾ ਜੀ।
ਸਾਡੇ ਡੀ ਇਹੀ ਵਿਕਦਾ ਸਾਡੇ ਸਾਰੇ ਹੀ ਵਿਕਦਾ।
ਠੀਕ ਆ ਬਾਈ। ਅੱਗੇ ਬਾਈ ਜੀ 5310 ਆ ਗਿਆ ਜੀ। ਤੇ ਟਾਇਰ ਤਾਂ ਤਕਰੀਬਨ ਮੰਨ ਕੇ ਚਲੋ ਪਿਛਲੇ ਤਾਂ ਜਮਾਂ ਨਵੇਂ ਆ, ਮੁਰਲੇ ਟਾਇਰ ਬਾਈ ਪੈਣੇ ਵਾਲੀ ਨੇ। ਬਾਈ, ਮੁਰਲੇ ਨੂੰ ਟਾਇਰ ਨਾਲ ਦੇ ਹੀ ਲੱਗਦੇ ਨੇ ਇਹਦੇ।
ਨਾਲ ਤੇ ਵੀਰੇ, ਹਾਂਜੀ।
ਇਹ ਮਾਡਲ ਕਿਹੜਾ ਜੀ?
ਮਾਡਲ 2015 ਵੀਰੇ।
2015 ਮਾਡਲ ਹੈ।
15, ਹਾਂਜੀ।
ਤੇ ਟਰੈਕਟਰ ਦੀ ਕੰਡੀਸ਼ਨ ਕਰ ਲਓ ਬਾਈ, 5310 ਦੇ ਕਾਫੀ ਫੋਨ ਆਉਂਦੇ ਰਹਿੰਦੇ ਆ। ਲਓ ਜੀ, ਟਰੈਕਟਰ ਓਰੀਜਨਲ ਆ ਬਾਈ, ਇਹ ਦੇਖਣ ਤੇ ਪਤਾ ਲੱਗਦਾ। ਠੀਕ ਹੈ ਜੀ। ਤੇ ਲਓ ਜੀ, ਇੱਧਰੋਂ ਵੀ ਚੈੱਕ ਕਰ ਲਓ, ਛਤਰੀ ਲੱਗੀ ਵੀ ਆ, ਟਰੈਕਟਰ ਘੈਂਟ ਆ ਭਾਈ। ਅੱਗੇ 3630 ਆ ਜੀ, 3 ਸਪੀਡ ਵਾਲਾ। ਲੱਕੀ ਬਾਈ, ਆਹ ਮਾਡਲ ਕਿਹੜਾ ਜੀ?
ਇਹ 2017 ਵੀਰੇ।
17 ਮਾਡਲ ਹੈ, ਠੀਕ ਹੈ ਜੀ। ਸਪੈਸ਼ਲ ਐਡੀਸ਼ਨ, ਟਾਇਰ ਬਾਈ ਹੈਗੇ ਆ 80 ਪੈਸੇ ਚਾਰੇ। ਤੇ ਬਾਕੀ ਟਰੈਕਟਰ ਵਧੀਆ ਬਾਈ। ਇਹ ਆਪਣਾ ਕਿਵੇਂ ਓਰੀਜਨਲ ਟਰੈਕਟਰ ਕਿਵੇਂ ਬਾਈ? ਕਿਹੜਾ ਆਹ ਮਤਲਬ ਹੁੰਦਾ ਜਿਹੜਾ ਲਿਖਿਆ ਵਾ ਸਕਾਈ ਬਾਜ, ਇਹ ਟਾਵੇਂ ਟਾਵੇਂ ਟਰੈਕਟਰ ਤੇ ਹੁੰਦਾ ਲਿਖਿਆ ਵਾ।
ਇਹ ਸਕਾਈ ਬਾਅਦ ਚ, ਹਾਂਜੀ ਵੀਰੇ, ਇਹ ਪਤਾ ਰਹਿੰਦਾ ਵੀ ਟਰੈਕਟਰ ਦੀ ਵੀ ਕਿੱਥੇ ਚੱਲ ਰਿਹਾ ਹੈ।
ਠੀਕ ਆ, ਠੀਕ ਹੈ। ਚ ਕੋਈ ਹੋਊਗਾ ਸਿਸਟਮ ਲੱਗਿਆ ਬਾਈ,
ਹਾਂਜੀ ਹਾਂਜੀ ਵੀਰੇ, ਸਾਰਾ ਕੁਝ ਦੱਸਦਾ।
GPS ਆਉਣਾ ਇਹ ਚ? ਠੀਕ ਆ, ਠੀਕ ਆ ਬਾਈ, ਠੀਕ ਆ।
GPS, ਹਾਂ, ਉਹ
ਤੇ ਅੱਗੇ ਜੀ ਆ ਗਿਆ 750 ਸੋਨਾਲੀਕਾ, ਇਹ ਵੀ RX show ਦੇ ਵਿੱਚ ਆ। ਟਾਇਰ ਤਕਰੀਬਨ ਪਿਛਲੇ ਤਾਂ ਬਾਈ ਨਵਿਆਂ ਵਰਗੇ ਆ, ਮੁਰਲੇ ਟਾਇਰ ਹੈਗੇ ਅੱਧੇ ਕ, ਮੁਰਲੇ ਟਾਇਰ ਨੂੰ ਨਾਲ ਦੇ ਹੀ ਲੱਗਦੇ ਆ ਟਰੈਕਟਰ ਦੇ। ਤੇ ਬਾਈ ਮਾਡਲ ਜੀ ਇਹ?
ਮਾਡਲ 2014 ਵੀਰੇ।
2014 ਮਾਡਲ ਹੈ ਜੀ ਟਰੈਕਟਰ, ਤੇ ਇਹ ਵੀ RX show ਦੇ ਵਿੱਚ ਹੈ, ਠੀਕ ਆ। ਅੱਗੇ 969 ਹੈ ਜੀ 4 ਵੀਲ ਦੇ ਵਿੱਚ। ਤੇ ਇਹ ਬਾਈ ਬਿਨਾਂ CRD ਤੋਂ ਹੈ ਜੀ?
ਇਹ ਬਿਨਾਂ CID ਤੋਂ 22 ਮਾਡਲ ਆ।
22 ਮਾਡਲ ਬਾਈ, ਬਿਨਾਂ CRD ਤੋਂ, PB 20 number ਹੈ ਜੀ। ਤੇ ਮੁਰਲੇ ਟਾਇਰ ਰੇਡੀਅਲ ਪਏ ਹੋਏ ਨੇ ਟਰੈਕਟਰ ਤੋਂ। ਤੇ ਲਾਈਟਾਂ ਹੁਣ ਬਲੀਆਂ ਬਾਈ, ਪਹਿਲਾਂ ਹਨੇਰੇ 'ਚ ਰਹਿ ਗਏ ਅਸੀਂ।
ਪਹਿਲਾਂ ਕੰਮ ਹਨੇਰੇ 'ਚ ਰਹਿ ਗਿਆ, ਹੁਣ ਥੋੜ੍ਹਾ ਜਿਹਾ ਕੰਮ ਵਧੀਆ ਹੋਇਆ। ਤੇ 2022 ਮਾਡਲ ਹੈ ਬਾਈ। ਟਰੈਕਟਰ ਚੱਲਿਆ ਵਾ ਘੱਟੇ ਆ ਨਾ ਜੀ?
ਹਾਂਜੀ ਵੀਰੇ।
ਠੀਕ ਆ ਜੀ। ਤੇ ਆਪਾਂ ਸਿਰਫ ਵੀਡੀਓ ਤੁਹਾਨੂੰ ਮੋਟਾ ਮੋਟਾ ਦਿਖਾਉਣਾ ਬਾਈ, ਪਿੱਛੇ ਜਾ ਨਹੀਂ ਸਕਦੇ ਕਿਉਂਕਿ ਜਗ੍ਹਾ ਹੈ ਨਹੀਂ। ਤੇ ਜੋ ਵੀ ਹੈਗੀ ਗੱਲਬਾਤ ਤੁਸੀਂ ਇਹਦੇ ਵਿੱਚ ਦੇਖਣਾ। ਟਾਇਰ ਹੋਣਗੇ ਤਕਰੀਬਨ 80-85 ਪੈਸੇ ਟਰੈਕਟਰ ਦੇ। ਅੱਗੇ 241 ਖੜਾ, ਜਮਾਂ ਹੀ ਨਵਾਂ ਜੀ। PB 07 Hoshiarpur ਦਾ ਨੰਬਰ ਹੈ। ਮਗਰਲੇ ਟਾਇਰ ਬਾਈ ਜਮਾਂ ਨਵੇਂ ਆ, ਮੁਰਲੇ ਟਾਇਰ ਵੀ ਤਕਰੀਬਨ ਹੈਗੇ ਆ 80-90 ਪੈਸੇ। ਅਜੇ ਮਾਰਕਾ ਵੀ ਖੜਾ ਬਾਈ ਟਾਇਰਾਂ ਤੇ। ਬਾਈ ਜੀ, ਆਹ ਮਾਡਲ ਜੀ?
ਇਹ 18 ਮਾਡਲ ਹੈ ਵੀਰੇ।
2018 ਮਾਡਲ ਹੈ, 241 ਪਲੰਟਰੀ ਡਰਾਈਵ ਵਾਲਾ, PB 7 number ਹੈ ਹੁਸ਼ਿਆਰਪੁਰ ਦਾ।
ਹਾਂਜੀ, ਪਲੈਂਟੀ ਡਰਾਈਵ ਹੈ। ਹਾਂਜੀ।
ਕਿਵੇਂ ਬਾਈ, ਘੈਂਟ ਆ ਟਰੈਕਟਰ ਪੂਰਾ?
ਘੈਂਟ ਆ ਵੀਰੇ, ਪੂਰਾ ਘੈਂਟ।
ਠੀਕ ਆ, ਸਾਈਡ ਗੇਅਰ ਦੇ ਵਿੱਚ ਆ ਬਾਈ।
ਹਾਂਜੀ।
241, ਕੋਈ ਹੋਇਆ ਸ਼ੌਕੀਨ ਬਾਈ 241 ਦਾ ਤਾਂ ਬਾਈ ਨਾਲ ਖੜਾ ਆ ਕੇ ਦੇਖ ਲਿਓ ਟਰੈਕਟਰ। ਕਰ ਲਓ ਕੰਡੀਸ਼ਨ ਚੈੱਕ ਟਰੈਕਟਰ। ਅੱਗੇ 744 ਆ ਗਿਆ ਜੀ FE ਦੇ ਵਿੱਚ। ਠੀਕ ਹੈ ਜੀ, ਇੱਕ ਇਹ 'ਚ XT model ਆਉਂਦਾ, ਇਹ FE ਆ। ਤੇ PB 07 Hoshiarpur ਦਾ ਨੰਬਰ ਹੈ। ਬਾਈ ਕੋਲ ਹੁਸ਼ਿਆਰਪੁਰ ਨੰਬਰ ਟਰੈਕਟਰ ਕਾਫੀ ਹੈ ਖੜੇ। ਅਥਰਾ ਘੋੜਾ ਬਾਈ ਇਹ, ਬੰਪਰ ਬਾਈ ਪੂਰਾ ਚੱਕਮਾ ਲੱਗਿਆ ਹੋਇਆ ਐਨ ਬਹਿ ਜਾ ਬਹਿ ਜਾ ਵਾਲਾ। ਬਾਈ ਜੀ, ਮਾਡਲ ਇਹ?
ਮਾਡਲ 2023 ਹੈ ਵੀਰੇ।
2023 ਮਾਡਲ ਆ ਬਾਈ, ਨਵਾਂ ਹੀ ਟਰੈਕਟਰ ਹੈ। ਟਾਇਰ ਤਾਂ ਮੰਨ ਕੇ ਚੱਲੋ ਚਾਰੇ 90-95 ਪੈਸੇ ਹੀ ਖੜੇ ਆ ਬਾਈ। ਠੀਕ ਹੈ ਜੀ, ਬਾਕੀ ਜਿਹੜੀ 00 ਕੰਡੀਸ਼ਨ ਆ ਉਹ ਤੁਸੀਂ ਆਪਣੀ ਆ ਕੇ ਦੇਖਣੀ ਆ, ਆਪਾਂ ਤੁਹਾਨੂੰ ਜੋ ਵੀ ਗੱਲਬਾਤ ਹੈਗੀ ਆ ਦੱਸ ਦੇਣੀ ਆ। ਠੀਕ ਆ। ਤੇ ਲੋ ਜੀ, ਟਰੈਕਟਰ ਸਾਰਾ ਓਰੀਜਨਲ ਆ ਬਾਈ, ਜੈਨੂਅਨ, ਕਿਤੇ ਉਹ ਚਾਬੀ ਨਹੀਂ ਹੈਗੀ ਟਰੈਕਟਰ ਨੂੰ। ਕਰ ਲਓ ਚੈੱਕ, ਛਤਰੀ ਵਗੈਰਾ ਲੱਗੀ ਹੋਈ ਆ। ਅੱਗੇ ਆ ਗਿਆ 855 ਬਾਈ, 15 ਸਪੀਡ ਵਾਲਾ, ਨਵੀਂ ਸ਼ੋਅ ਦੇ ਵਿੱਚ। ਇਹ 2024 ਮਾਡਲ ਆ ਬਾਈ।
2024 ਮਾਡਲ ਵੀਰੇ।
ਇਹਨੇ ਨਵਾਂ ਲੈਣਾ ਬਾਈ, ਇੱਥੋਂ ਆ ਕੇ ਲੈ ਜਾਓ ਟਰੈਕਟਰ, ਸ਼ੋਰੂਮ ਹੈ, ਥੋੜਾ ਫਾਇਦਾ ਹੋ ਜਾਊਗਾ ਚੰਗਾ। ਠੀਕ ਹੈ ਜੀ। ਤੇ 2024 ਮਾਡਲ ਆ ਬਾਈ, ਕਿੰਨਾ ਕੁ ਚੱਲਿਆ ਹੋਊ?
ਇਹ ਚੱਲਿਆ ਵੀਰੇ 300 ਘੰਟਾ।
300 ਘੰਟਾ ਬਾਈ ਓਰੀਜਨਲ ਚੱਲਿਆ ਵਾ। ਠੀਕ ਹੈ ਜੀ, ਟਾਇਰ ਟਰੈਕਟਰ ਦੇ 90 ਪੈਸੇ ਹੀ ਖੜੇ ਆ। ਬਾਕੀ ਕੋਈ 855 ਕਿਸੇ ਨੇ ਨਵਾਂ ਲੈਣਾ, ਇੱਕ ਵਾਰ ਜ਼ਰੂਰ ਆ ਕੇ ਦੇਖ ਕੇ ਜਾਓ ਬਾਈ ਕੋਲ ਟਰੈਕਟਰ। ਲੋ ਜੀ, ਕਰ ਲਓ ਚੈੱਕ। ਅੱਗੇ ਫੇਰ 50 50 ਡੀ ਆ ਗਿਆ ਜੀ, 4 ਵੀਲ ਡਰਾਈਵ ਵਾਲਾ। ਠੀਕ ਹੈ ਜੀ, 2019 ਮਾਡਲ ਬਾਈ।
ਇਹ 2019 ਮਾਡਲ ਹੈ ਵੀਰੇ।
ਟਾਇਰ ਬਾਈ ਨਾਲ ਦੇ ਕਿੱਦਾਂ ਜੀ?
ਇਹ ਦੁਬਾਰਾ ਦੇ ਵੀਰੇ ਚਾਰੇ।
ਦੁਬਾਰਾ ਦੇ ਟਾਇਰ ਨੇ ਬਾਈ ਚਾਰੇ ਟਰੈਕਟਰ ਨੂੰ। 50 50 ਡੀ ਹੈ ਜੀ, ਟਰੈਕਟਰ ਓਰੀਜਨਲ ਆ ਬਾਈ। ਤੇ ਬਾਕੀ ਜੋ ਵੀ 00 ਗੱਲਬਾਤ ਤੁਸੀਂ ਆ ਕੇ ਦੇਖਣੀ ਆ, ਕਰ ਲਓ ਚੈੱਕ। ਸਰਵਿਸ ਵਗੈਰਾ ਦਾ ਕੋਈ ਫਿਲਟਰ ਤੇ ਲਿਖੀ ਹੋਈ ਹੈ ਵੀ ਕੱਦੀ ਹੋਈ ਹੋਈ ਹੈ। ਤੇ ਬਾਕੀ ਬਾਈ ਨੇ ਕਿਹਾ ਵੀ ਜਿਹੜਾ ਟਰੈਕਟਰ ਨੂੰ ਕੋਈ ਮਾੜੀ ਮੋਟੀ ਕਿਤੇ ਟੱਚਿੰਗ ਹੋਊਗੀ, ਤੁਹਾਨੂੰ ਬਾਈ ਦੱਸ ਕੇ ਦਊਗਾ ਬਕਾਇਦਾ। ਠੀਕ ਹੈ, ਆਪਾਂ ਨੂੰ ਹਰੇਕ ਟਰੈਕਟਰ ਦੀ ਬਾਈ ਨਾਲ ਗੱਲ ਕਰੀਏ ਬਾਈ ਸਵਾਦ ਨਹੀਂ ਆਉਂਦਾ। ਬਾਈ ਕਹਿੰਦਾ ਵੀ ਦੱਸ ਕੇ ਦੇਵਾਂਗੇ ਜੇ ਮਾੜੀ ਮੋਟੀ ਕੋਈ ਗੱਲਬਾਤ ਹੋਈ ਵੀ। ਅੱਗੇ 605 ਖੜਾ DI, ਇਹ ਵੀ 4 ਵੀਲ ਦੇ ਵਿੱਚ ਹੈ। ਠੀਕ ਹੈ ਜੀ, ਸ਼ਟਲ ਗੇਅਰ ਵਾਲਾ ਬਾਈ ਇਹ?
ਇਹ ਸ਼ਟਲ ਵਾਲਾ ਵੀਰੇ, 57 HP ਵਾਲਾ ਵੀਰੇ ਇਹ।
ਸ਼ਟਲ ਗੇਅਰ ਵਾਲਾ ਬਾਈ, 57 HP ਵਾਲਾ ਬਾਈ DI ਹੈ ਇਹ। ਠੀਕ ਹੈ, ਇਹਦੇ 'ਚ ਦੋ ਤਿੰਨ ਮਾਡਲ ਆਉਂਦੇ ਆ, MS ਵੀ, PS ਵਗੈਰਾ ਵੀ ਆਉਂਦੇ ਆ। ਤੇ ਮਾਡਲ ਨੂੰ ਦੱਸਿਆ ਬਾਈ?
ਮਾਡਲ 2019 ਹੈ ਵੀਰੇ।
19 ਮਾਡਲ ਆ ਬਾਈ, 2019 ਮਾਡਲ ਹੈ, ਅਰਜਨ 605 DI 4 wheel ਦੇ ਵਿੱਚ। ਅੱਗੇ ਜੀ 555 ਆ ਗਿਆ, 57।
ਇਹ ਸੇਲ ਹੋ ਗਏ ਵੀਰੇ ਦੋਨੇ, ਇੰਡੋ ਫਾਰਮ ਵੀ ਹੈ ਵੀ।
ਅੱਛਾ, ਇਹ ਦੋਨੇ ਸੇਲ ਹੋ ਗਏ। ਆ ਬਾਈ ਇੰਡੋ ਫਾਰਮ ਖੜਾ ਹੈ ਨੀਲੇ ਰੰਗ ਵਾਲਾ।
ਹਾਂਜੀ ਹਾਂਜੀ ਵੀਰੇ, ਇਹ ਵੀ ਸੇਲ ਹੋ ਗਿਆ ਵੀਰੇ।
ਠੀਕ ਹੈ ਜੀ, ਪਾਵਰ ਹੈ ਨਾ ਬਾਈ ਇਹ? ਇਹ ਮਾਡਲ ਕਿਹੜਾ ਬਾਈ?
ਹਾਂਜੀ ਹਾਂਜੀ ਵੀਰੇ। ਇਹ 13 ਦਾ ਵੀਰੇ।
13 ਮਾਡਲ ਬਾਈ, ਇੰਡੋ ਫਾਰਮ ਵਿਕ ਗਿਆ ਬਾਈ ਕਹਿੰਦਾ।
ਹਾਂਜੀ ਹਾਂਜੀ।
ਲਓ ਜੀ, ਟਰੈਕਟਰ ਬਾਈ ਘੈਂਟ ਹੈ, 16 ਦੇ ਟਾਇਰ ਤਕਰੀਬਨ ਨਵਿਆਂ ਵਰਗੇ ਹੀ ਆ। ਤੇ ਇਹ ਟਰੈਕਟਰ ਬਾਈ ਥੋੜ੍ਹੇ ਜਿਹੇ ਰੇਟ 'ਚ ਮਿਲ ਜਾਂਦੇ ਆ, ਬਜਟ ਦੇ ਵਿੱਚ, ਪਾਵਰ ਬੜੀ ਆ, ਕੰਮ ਸਾਰੇ ਹੀ ਕਰੀ ਜਾਂਦੇ ਆ। ਸੈਂਟਰ ਗੇਅਰ ਵਾਲਾ ਟਰੈਕਟਰ ਆ। ਅੱਗੇ 969 ਖੜਾ ਬਾਈ, CRD ਹੈ ਜੀ ਇਹ?
CRD 24 model ਆ ਵੀਰੇ।
2024 ਮਾਡਲ ਖੜਾ ਜੀ 969, ਚੇਂਜਰ ਗੇਅਰ ਵਾਲਾ ਹੈ। ਠੀਕ ਹੈ ਜੀ, ਇਹਨੂੰ ਆ ਬਾਅਦ 'ਚ ਚੇਂਜਰ ਗੇਅਰ ਆ ਗਿਆ ਸੀ ਦੇਖੋ। ਤੇ 2024 ਮਾਡਲ ਹੈ ਟਰੈਕਟਰ, ਇਹ ਵੀ ਕੁਛ ਕੁ ਘੰਟੇ ਹੀ ਚੱਲਿਆ ਵਾ। 969 ਜਿਹਨੇ ਲੈਣਾ ਭਾਈ ਦੇਖ ਲਿਓ ਟਰੈਕਟਰ। ਅੱਗੇ ਜੀ ਪੁਰਾਣੇ ਮਾਡਲ ਵਾਲਾ ਬਾਈ ਫੋਰਡ 3630 ਆ ਗਿਆ ਹੋਲੈਂਡ। ਠੀਕ ਹੈ ਜੀ, ਟਾਇਰ ਤਕਰੀਬਨ ਹੈਗੇ ਆ 60 ਪੈਸੇ ਚਾਰੇ। ਬਾਈ ਸ਼ੋਅ ਸ਼ੂ ਓਰੀਜਨਲ ਆ ਕਿਵੇਂ?
ਇਹਦਾ ਵੀਰੇ ਇੱਕ ਪੱਲਾ ਹੋਇਆ ਹੋਇਆ, ਇੱਕ ਪੱਲਾ ਹੋਇਆ ਹੋਇਆ।
ਇੱਕ ਪੱਲਾ ਬਾਈ ਕਹਿੰਦਾ ਇਹਦਾ ਤਿਆਰ ਹੋਇਆ ਵਾ ਇੱਧਰਲਾ, ਬਾਕੀ ਟੈਂਕੀ ਟੂੰਕੀ ਓਰੀਜਨਲ ਹੈ। ਠੀਕ ਹੈ, ਬਾਡੀ ਬੂਡੀ ਦਾ ਰੰਗ ਸਾਰਾ ਨਾਲ ਦਾ ਬਾਈ ਟਰੈਕਟਰ ਦਾ, ਸੈਂਟਰ ਗੇਅਰ ਵਾਲਾ ਜੀ ਇਹ। ਲਓ ਜੀ, ਇਹ ਮਾਡਲ ਕਿਹੜਾ ਜੀ?
2003 ਆ ਵੀਰੇ।
2003 ਮਾਡਲ ਆ ਬਾਈ ਹੋਲੈਂਡ।
ਹਾਂਜੀ।
ਠੀਕ ਹੈ ਜੀ, ਤੇ ਟਰੈਕਟਰ ਘੈਂਟ ਆ ਬਾਈ, ਖੜਨੀ ਬੜਨੀ ਪੂਰੀ ਘੈਂਟ ਟਰੈਕਟਰ ਦੀ, ਰਿਮ ਰੂਮਾਂ ਦਾ ਰੰਗ ਸਾਰਾ ਨਾਲ ਦਾ। ਬਾਕੀ ਸ਼ੋਅ ਬਾਈ ਕਹਿੰਦਾ ਇੱਕ ਪੱਲਾ ਪੇਂਟ ਆ, ਬਾਕੀ ਆ ਕੇ ਤਸੱਲੀ ਕਰ ਲਿਓ। ਅੱਗੇ DI 60 ਖੜਾ ਹੈ, ਇਹ ਵੀ ਚੇਂਜਰ ਗੇਅਰ ਵਾਲਾ ਜੀ,
ਇਹ ਵੀ ਚੇਂਜਰ ਲਾ 2021 ਮਾਡਲ ਆ ਵੀਰੇ, 700 ਘੰਟਾ ਰਹਿਣਾ ਚੱਲਿਆ, ਕੰਪਨੀ ਰਿਕਾਰਡ ਆ।
21 ਮਾਡਲ ਹੈ। 700 ਘੰਟੇ ਬਾਈ ਕਹਿੰਦਾ ਜੈਨੂਨ ਚੱਲਿਆ ਹੋਇਆ ਬਾਈ, ਨਾਲ ਦੀ ਟਰੈਕਟਰ ਨੂੰ ਟਾਇਰ ਹੈ, 75 ਪੈਸੇ ਟਾਇਰ ਹੋਣਗੇ, 70 75 ਪੈਸੇ। ਤੇ ਬਾਕੀ ਕੋਈ ਸੋਨਾਲੀਕਾ 60 ਲੈਣ ਦਾ ਚਾਹਵਾਨ ਹੋਇਆ 3 ਸਪੀਡ ਤਾਂ ਬਾਈ ਆ ਕੇ।
ਇਹ ਨਾਲੇ ਵੀਰੇ DI show ਆ ਗਈ ਵੀਰੇ।
ਹਾਂ, ਇਹ ਬਾਈ DI show 'ਚ ਹੈ ਬਾਈ। ਮੈਨੂੰ ਮੈਂ ਤਾਂ ਐਵੇਂ ਕਹਾਂ, ਮੈਨੂੰ ਜ਼ਿਆਦਾ ਬਾਈ DI show ਵਧੀਆ ਲੱਗਦੀ ਆ, ਪਰ ਜਿਹੜੇ ਤੁਹਾਡੇ ਵਾਲੀ ਜਿੰਨਾ ਵੀ ਫੋਨ ਆਉਂਦਾ ਉਹ ਸਾਰੀ ਇਹਦੀ ਗੱਲ ਕਰਦੇ ਬਾਈ RX ਹੈਗਾ ਕੋਈ?
ਠੀਕ ਹੈ ਵੀਰੇ। RX ਲੈਣਾ।
ਹਾਂ, ਸਾਡੇ ਬਾਈ ਰੋਪੜ ਹੁੰਦਾ ਵੀ ਨਹੀਂ RX, ਜੇ ਏਜੰਸੀਆਂ 'ਚ ਵੀ ਕੱਟ ਹੁੰਦੇ ਤਾਂ ਇਹੀ ਹੁੰਦੇ ਨੇ DI।
ਸਹੀ ਹੈ।
ਹੁਣ ਉੱਥੇ ਆਪਣੇ ਕੋਲ ਖੜ੍ਹੇ ਨੇ ਜੋਤੀ ਬਾਈ ਇਹਨਾਂ ਕੋਲ DIU ਖੜ੍ਹੇ ਆ ਇੱਕ ਦੋ। ਅੱਗੇ 855 ਆ ਗਿਆ ਬਾਈ, ਪੁਰਾਣੀ ਸ਼ੋਅ ਵਾਲਾ ਬਾਈ। ਲੱਕੀ ਬਾਈ ਇਹਦੀ ਬਹੁਤ ਮਾਰਕੀਟ ਵੱਧ ਗਈ ਟਰੈਕਟਰ ਦੀ ਪਹਿਲਾਂ ਨਾਲੋਂ।
ਹਾਂਜੀ ਵੀਰੇ।
ਹਾਂ, ਫੋਨ ਇਹਦੇ ਬਹੁਤ ਆਈ ਜਾਂਦੇ, ਵਿਕੀ ਵੀ ਜਾਂਦਾ ਟਰੈਕਟਰ, ਖੜਦਾ ਵੀ ਹੈ ਨਹੀਂ। ਸੈਂਟਰ ਗੇਅਰ ਵਾਲਾ ਜੀ, ਤੇ ਟਰੈਕਟਰ ਪੂਰਾ ਇਹ ਵੀ ਸਾਫ਼ ਹੈ ਬਾਈ। ਮਾਡਲ ਕਿਹੜਾ ਜੀ ਇਹ?
2020 ਹੈ ਵੀਰੇ।
2020 ਮਾਡਲ ਹੈ, ਤੇ ਕਰ ਲਓ ਚੈੱਕ। ਟਾਇਰ ਬਾਈ ਮੁਰਲੇ ਨਾਲ ਦੇ ਲੱਗਦੇ ਹਨਾ?
ਸਾਰੇ ਨਾਲ ਦੇ ਨੇ।
ਚਾਰੇ ਟਾਇਰ ਨਾਲ ਦੇ ਆ ਬਾਈ, ਮੁਰਲੇ ਟਾਇਰ ਹੋਣਗੇ ਅੱਧੇ ਲਾ ਲਓ, ਪਿਛਲੇ ਟਾਇਰ ਤਕਰੀਬਨ ਮੰਨ ਕੇ ਚੱਲੋ 80 ਪੈਸੇ ਗੁੱਡੀਅਰ ਦੇ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ, ਇਹ ਵੀ ਟਰੈਕਟਰ ਕੁਛ ਕੁ ਘੰਟੇ ਚੱਲਿਆ ਵਾ ਲੱਗਦਾ ਬਾਈ। 855 ਕਿਸੇ ਨੇ ਲੈਣਾ ਹੋਇਆ ਦੇਖ ਲਿਓ, ਸੈਂਟਰ ਗੇਅਰ ਵਾਲਾ, 14 ਦੇ ਟਾਇਰਾਂ ਦੇ ਵਿੱਚ। ਅੱਗੇ ਯੂਵੋ ਖੜਾ 585 4 ਵੀਲ ਦੇ ਵਿੱਚ। ਤੇ ਬਾਈ ਜੀ ਮਾਡਲ ਇਹ 2022 ਮਾਡਲ ਹੈ,
2022 ਵੀਰੇ।
2022 ਮਾਡਲ ਹੈ ਯੂਵੋ, ਠੀਕ ਹੈ ਜੀ। ਕੰਡੀਸ਼ਨ ਪੂਰੀ ਸਾਫ਼ ਹੈ, ਟਰੈਕਟਰ ਸਾਰਾ ਜੈਨੂਅਨ ਹੈ। ਬਾਕੀ ਮੇਰਾ ਵੀਰ ਆ ਕੇ ਤਸੱਲੀ ਕਰ ਲਿਓ। ਤੇ ਬਾਕੀ ਬਾਈ ਥੋੜ੍ਹੇ ਦਿਨ, ਮਹੀਨਾ ਡੇਢ ਮਹੀਨਾ ਪਹਿਲਾਂ ਵੀਡੀਓ ਬਣਾਈ ਸੀ, ਉਹਦੇ ਵਿੱਚੋਂ ਕੁਛ ਕੁ ਟਰੈਕਟਰ ਹੈਗੇ ਨੇ, ਬਾਕੀ ਤਕਰੀਬਨ 50% ਟਰੈਕਟਰ ਉਹਦੇ ਚੋਂ ਵਿਕ ਗਏ, ਠੀਕ ਹੈ ਜੀ। ਬਾਕੀ ਸਾਰਾ ਸਟਾਕ ਖੜਾ ਇਹ ਟਰੈਕਟਰਾਂ ਦੇ। ਜੋ ਵੀ ਬਾਈ ਨੇ ਰੇਟ ਬਾਰੇ ਥੋੜ੍ਹਾ ਜਿਹਾ ਬਾਈ ਉਹ ਕਰਿਆ, ਬਾਈ ਕਹਿੰਦਾ ਬਹੁਤ ਫਿਰ ਔਖਾ ਹੁੰਦਾ। ਕਿਸੇ ਨੇ ਟਰੈਕਟਰ ਕੋਈ ਲੈਣਾ, ਰੇਟ ਪੁੱਛਣਾ ਹੈ ਤਾਂ ਬਾਈ ਨਾਲ ਫੋਨ 'ਤੇ ਗੱਲਬਾਤ ਕਰ ਸਕਦਾ ਜਾਂ ਬਾਈ ਨੂੰ WhatsApp 'ਤੇ ਮੈਸੇਜ ਕਰ ਸਕਦਾ ਜੀ, ਠੀਕ ਹੈ। ਬਾਕੀ ਜਿਹੜੀ 00 ਗੱਲਬਾਤ ਆ ਉਹ ਬਾਈ ਆ ਕੇ ਹੋਣੀ ਆ, ਠੀਕ ਹੈ ਜੀ। ਅਤੇ ਜੋ ਵੀ ਹੈਗੇ ਆਪਾਂ ਤੁਹਾਨੂੰ ਸਾਰੇ ਟਰੈਕਟਰ ਦਿਖਾਤੇ ਜੀ, ਆਪਾਂ ਵੀ ਥੋੜ੍ਹੇ ਕਾਹਲੀ 'ਚ ਜਾਣਾ। ਲਓ ਜੀ, ਇੱਕ ਵਾਰ ਫੇਰ ਦੇਖ ਲਓ। ਅਤੇ ਬਾਕੀ ਬਾਈ ਚੱਲਦੇ ਹਾਂ ਆਪਾਂ ਵੀ। ਬਾਕੀ ਟਰੈਕਟਰ ਤਾਂ ਹੋਰ ਵੀ ਖੜ੍ਹੇ ਨੇ ਬਾਈ ਇਹਨਾਂ ਕੋਲ ਇੱਕ ਪਾਸੇ, ਤੁਹਾਨੂੰ ਉਹ ਵੀ ਆਪਾਂ ਦਿਖਾ ਦੇਣੇ ਆ। ਇੱਕ ਲਾਈਨ ਹੋਰ ਖੜ੍ਹੀ ਆ, ਪਰ ਹੁਣ ਥੋੜ੍ਹਾ ਸਮੇਂ ਦੀ ਕਮੀ ਆ। ਮਾਮਾ ਮੇਰਾ ਬਾਈ ਜਾਣ ਨੂੰ ਕਾਹਲਾ ਏ, ਕਿਉਂਕਿ ਅਸੀਂ ਵੀ ਇੱਕ ਦੋ ਪਾਸੇ ਜਾਣਾ। ਇੱਧਰ ਵੀ ਟਰੈਕਟਰ ਕਈ ਖੜ੍ਹੇ ਨੇ, ਕਰ ਲਓ ਚੈੱਕ। ਇੱਧਰ ਵੀ ਟਰੈਕਟਰ ਦਾ ਪੂਰਾ ਸਟਾਕ ਖੜ੍ਹਾ ਜੀ। 35 ਖੜ੍ਹਾ, 50 50 ਡੀ ਖੜ੍ਹਾ, 265 ਇਹ ਵੀ ਜਮ੍ਹਾਂ ਨਵਾਂ, 855 3 ਸਪੀਡ ਦੇ ਵਿੱਚ, 969 ਅਰਜਨ, 555 3630, ਜੌਂਡੀਅਰ 5405 ਅਤੇ ਅੱਗੇ 475। ਅਤੇ ਟਰੈਕਟਰ ਤਕਰੀਬਨ ਬਾਈ ਸਾਰੇ ਹੀ ਖੜ੍ਹੇ ਨੇ ਬਾਈ ਇਹਨਾਂ ਕੋਲ। ਤੁਹਾਨੂੰ ਉਰੇ ਆ ਕੇ ਹਰੇਕ ਵੈਰਾਈਟੀ ਮਿਲੂਗੀ। ਬਾਕੀ ਜੋ ਵੀ ਰੇਟ ਦੀ ਗੱਲਬਾਤ ਹੈ ਬਾਈ ਉਹ ਅੱਗੇ ਹੋ ਜੂਗੀ। ਅਤੇ ਆਪਾਂ ਚੱਲਦੇ ਹਾਂ ਬਾਈ, ਮਾਮਾ ਹੈਗਾ ਜਾਣ ਨੂੰ ਕਾਹਲਾ। ਅਤੇ ਨੰਬਰ ਮੈਂ ਇੱਕ ਵਾਰ ਤੁਹਾਨੂੰ ਬੋਰਡ ਦੁਬਾਰਾ ਪੜ੍ਹਾ ਦੇਣਾ ਜੀ, ਬੋਰਡ 'ਤੇ ਚੈੱਕ ਕਰ ਲਿਓ। ਲਓ ਜੀ, ਹੈ ਜੀ, ਲਓ ਜੀ ਬਾਈ, 98153 64031, ਦੋ ਨੰਬਰ ਆ ਬਾਈ, 98158 38146, ਠੀਕ ਹੈ ਜੀ। ਦੋਨਾਂ ਨੰਬਰਾਂ 'ਤੇ ਕਾਲ ਕਰ ਲਿਓ ਬਾਈ ਜਿਹਨੇ ਵੀ ਕੋਈ ਟਰੈਕਟਰ ਦੇਖਣਾ ਹੋਇਆ। ਠੀਕ ਹੈ ਜੀ, ਧੰਨਵਾਦ।